ਮਿੰਨੀ ਕਹਾਣੀ ਰਿਸ਼ਤੇ। ਉਹ ਰੋਟੀ ਖਾਣ ਲੱਗਿਆ ਹੀ ਸੀ ਕਿ ਉਸ ਦੀ ਵੱਡੀ ਭਰਜਾਈ ਸੋਟੀ ਦੇ ਸਹਾਰੇ ਤੁਰਦੀ ਉਸ ਕੋਲ ਆ ਬੈਠੀ। ਉਸ ਨੇ ਮੱਥਾ ਟੇਕਿਆ। ਭਰਜਾਈ ਨੇ ਅਸ਼ੀਰਵਾਦ ਦਿੱਤਾ। ਉਸ ਦੀ ਭਰਜਾਈ ਜਦ ਕਦੇ ਵੀ ਆਉਂਦੀ ਸੀ, ਉਸ ਦੀ ਪਤਨੀ ਨੱਕ ਬੁੱਲ੍ਹ ਵੱਟਦੀ ਸੀ। "ਤੁਹਾਨੂੰ ਕਿੰਨੀ ਵਾਰ ਕਿਹਾ ਬਈ ਰੋਟੀ ਅੰਦਰ ਬੈਠ ਕੇ ਖਾਇਆ ਕਰੋ, ਪਰ ਤੁਸੀਂ ਹੋ।" ਪਤਨੀ ਗੁੱਸੇ ਵਿੱਚ ਬੋਲ ਰਹੀ ਸੀ। "ਆਓ ਬੈਠੋ ਭਾਬੀ ਜੀ।" ਉਹ ਆਪਣੀ ਭਰਜਾਈ ਨੂੰ ਆਦਰ ਨਾਲ ਬਿਠਾਉਂਦਾ ਬੋਲਿਆ। ਉਸ ਦੀ ਮਾਂ ਤਾਂ ਛੋਟੇ ਹੁੰਦਿਆਂ ਹੀ ਮਰ ਗਈ ਸੀ। ਇਸੇ ਭਰਜਾਈ ਨੇ ਹੀ ਉਸ ਨੂੰ ਸਾਂਭਿਆ ਸੀ। ਉਸ ਦਾ ਗੂੰ ਮੂਤ ਧੋਤਾ ਸੀ। ਉਸ ਦੀ ਮਾਂ ਹੀ ਤਾਂ ਲੱਗਦੀ ਸੀ। ਉਂਝ ਵੀ ਵੱਡੀ ਭਰਜਾਈ ਮਾਂ ਦੇ ਥਾਂ 'ਤੇ ਹੀ ਹੁੰਦੀ ਹੈ। "ਨਹੀਂ ਪੁੱਤ, ਤੂੰ ਖਾ ਰੋਟੀ।" ਉਸਨੇ ਰੋਟੀ ਖਾਂਦਿਆਂ ਦਹੀਂ ਮੰਗ ਲਿਆ।